ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਉਂਦੇ ਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਆ ਕਰੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਤੇ ਆਪਣੇ ਨਾਲ ਦੇ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਉਹ ਵੀ ਘਰ ਬੈਠੇ ਸੋਹਣੇ ਸੋਹਣੇ ਸੂਟ ਦੇਖ ਸਕਣ ਤੇ ਆਪਣਾ ਆਰਡਰ ਆ ਕਨਫਰਮ ਕਰ ਸਕਣ। ਅੱਜ ਜਿਹੜੇ ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ, ਇਹ ਲੈ ਕੇ ਆਏ ਆਪਾਂ ਪਿਓਰ ਦੁਪੱਟੇ ਨਾਲ। ਰੇਟ ਹੋਊਗਾ ਜਿਹੜਾ ਬਹੁਤ ਜ਼ਿਆਦਾ ਘੱਟ ਰੱਖਿਆ ਹੋਊਗਾ, ਵੀਡੀਓ ਦੇ ਨਾਲ ਹੀ ਰੇਟ ਦੱਸਾਂਗੇ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਕਲਰ ਪਸੰਦ ਆ, ਤਾਂ ਤੁਸੀਂ ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਾਕੀ ਜੇ ਆਪਾਂ ਨਾਲ ਹੀ ਕਨਫਰਮ ਕਰ ਦਈਏ, ਆਪਣਾ ਪੇਮੈਂਟ ਦਾ ਮੈਥਡ ਜਿਹੜਾ ਆਨਲਾਈਨ ਰਹਿਣ ਵਾਲਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਸੂਟ ਆ ਜਿਹੜਾ ਸਿਲੈਕਟ ਕਰ ਸਕਦੇ ਹੋ। ਪਹਿਲਾ ਕਲਰ ਜਿਹੜਾ ਆਪਣੇ ਕੋਲੇ ਆ ਗਿਆ ਮਹਿਰੂਨ ਜਿਹਾ ਆ ਗਿਆ, ਇਹ ਵੱਡੇ ਫਲਾਰ 'ਚ ਆ ਗਿਆ। ਦੁਪੱਟੇ ਨੇ ਜਿਹੜੇ ਇਹਨਾਂ ਦੇ ਨਾਲ ਪਿਓਰ ਦੇ ਬਹੁਤ ਜ਼ਿਆਦਾ ਵਧੀਆ ਰੱਖੇ ਹੋਏ ਨੇ। ਡਿਜ਼ਾਈਨਿੰਗ ਪ੍ਰਿੰਟਿੰਗ ਪੂਰੀ ਇੱਕ ਨੰਬਰ ਆ ਗਈ ਦੁਪੱਟਿਆਂ ਦੀ। ਦੋ ਡਿਜ਼ਾਈਨ ਲਾਵਾਂਗੇ ਆਪਾਂ, ਦੋਨਾਂ ਡਿਜ਼ਾਈਨਾਂ 'ਚ ਤੁਸੀਂ ਕੋਈ ਵੀ ਕਲਰ ਹੈਗਾ ਜਿਹੜਾ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਆਹ ਵਾਲਾ ਇਹਦੇ ਨਾਲ ਰਹਿਣ ਵਾਲਾ ਗਾ ਦੁਪੱਟਾ, ਦੇਖ ਸਕਦੇ ਹੋ। ਆਹ ਵਾਲਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਲੈਂਥ ਪਨਾ ਤੁਸੀਂ ਦੁਪੱਟੇ ਦੀ ਚੈੱਕ ਕਰ ਸਕਦੇ ਹੋ। ਐਦਾਂ ਨਹੀਂ ਹੋਊਗਾ ਵੀ ਦੁਪੱਟੇ ਛੋਟੇ ਛੋਟੇ ਹੋਣਗੇ, ਪੂਰਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ ਮਿਲਣਾਗਾ ਤੁਹਾਨੂੰ। ਇੱਕ ਸਿੰਗਲ ਪੀਸ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਪੂਰਾ ਪੰਨਾਗਾ, ਪੂਰੀ ਲੈਂਥ ਆ ਦੁਪੱਟੇ ਦੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਲੱਗਦਾ ਗਾ ਲੈਤਾ ਹੋਇਆ। ਦੇਖ ਸਕਦੇ ਹੋ ਡਿਜ਼ਾਈਨਿੰਗ ਦੁਪੱਟੇ ਦੀ ਕਿੰਨੀ ਜ਼ਿਆਦਾ ਸੋਹਣੀ ਆਗੀ। ਪਹਿਲਾ ਕਲਰ ਇਹ ਆਪਣੇ ਕੋਲੇ ਇਹ ਆ ਗਿਆ ਮਹਿਰੂਨ ਤੇ, ਨੈਕਸਟ ਕਲਰ ਆ ਗਿਆ ਆਪਣੇ ਕੋਲੇ ਹਰਾ ਫਰੋਜੀ ਜਿਹਾ ਕਹਿ ਸਕਦੇ ਹਾਂ, ਮੋਰ ਪੰਖੀਆ ਜਿਹਾ ਕਹਿ ਸਕਦੇ ਹਾਂ, ਕੁਛ ਅਲੱਗ ਜਿਹਾ ਇਹਦਾ ਕਲਰ ਹੈਗਾ। ਨੈਕਸਟ ਇਹ ਵਾਲਾ ਕਲਰ ਆ ਗਿਆ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਆ, ਅੱਜ ਵਾਲੇ ਸਾਰੇ ਸੂਟਾਂ ਦਾ ਰੇਟ 800 ਰਹਿਣ ਵਾਲਾ, 800 ਰੁਪਈਆ ਰਹਿਣ ਵਾਲਾ ਗਾ ਸਾਰੇ ਸੂਟਾਂ ਦਾ। ਆਹ ਵਾਲਾ ਰਹਿਣ ਵਾਲਾ ਗਾ ਇਹਦੇ ਨਾਲ ਦੁਪੱਟਾ, ਬਹੁਤ ਜ਼ਿਆਦਾ ਪਿਆਰਾ ਜਿਹਾ ਦੁਪੱਟਾ ਗਾ ਰੱਖਿਆ ਹੋਇਆ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਮਸਟਰਡ। ਨੈਕਸਟ ਕਲਰ ਮਸਟਰਡ ਆ ਗਿਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਕਈ ਮੇਰੀ ਭੈਣਾਂ ਦੀ ਸਿੰਪਲ ਸੋਬਰ ਸੂਟਾਂ ਦੀ ਡਿਮਾਂਡ ਸੀਗੀ ਵੀ ਬਿਲਕੁਲ ਸਿੰਪਲ ਸੂਟ ਚਾਹੀਦੇ ਨੇ ਪਿਓਰ ਦੁਪੱਟੇ ਨਾਲ, ਉਹ ਆਪਾਂ ਅੱਜ ਲੈ ਆਇਆਂਗੇ। ਜਿਹੜੀ ਮੇਰੀਆਂ ਭੈਣਾਂ ਨੇ ਆਰਡਰ ਡਨ ਕਰਨਾ ਜਲਦੀ ਜਲਦੀ ਕਰ ਸਕਦੇ ਹੋਗੇ। ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਦੁਪੱਟਾ, ਬਹੁਤ ਜ਼ਿਆਦਾ ਪਿਆਰਾ ਜਿਹਾ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਂਗੇ। ਜਿੰਨਾ ਕੁ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਉਹੀ ਚੀਜ਼ ਤੁਹਾਨੂੰ ਮਿਲੂਗੀ, ਵੱਧ ਘੱਟ ਨਾ ਆਪਾਂ ਕੁਛ ਦੱਸਾਂਗੇ ਤੇ ਨਾ ਆਪਾਂ ਕੁਛ ਤੁਹਾਡੇ ਨਾਲ ਧੋਖਾ ਕਰਕੇ ਤੁਹਾਨੂੰ ਕੁਛ ਭੇਜਾਂਗੇ। ਜਿੰਨੀ ਚੀਜ਼ ਆਪਾਂ ਦੱਸਾਂਗੇ ਉਨੀ ਤੁਹਾਨੂੰ ਪ੍ਰੋਪਰ ਮਿਲੂਗੀ। ਆਹ ਵਾਲੀ ਡਿਜ਼ਾਈਨਿੰਗ ਆ ਦੁਪੱਟੇ ਦੀ, ਲੈਂਥ ਪਨਾ ਤੁਸੀਂ ਚੈੱਕ ਕਰ ਸਕਦੇ ਹੋਗੇ।
ਇਹ ਫਸਟ ਕਲਰ 'ਚ ਆਪਣੇ ਕੋਲੇ ਡਿਜ਼ਾਈਨ 'ਚ ਤਿੰਨ ਕਲਰ ਸੀਗੇ, ਇਹ ਆਪਾਂ ਤੁਹਾਨੂੰ ਦਿਖਾਤੇ ਨਹੀਂ ਤਿੰਨੇ ਕਲਰ। ਤੇ ਸੈਕੰਡ ਡਿਜ਼ਾਈਨ ਆ ਗਿਆ ਆਪਣੇ ਕੋਲੇ ਆਹ ਵਾਲਾ, ਇਹ ਵੀ ਆ ਗਿਆ ਆਪਣੇ ਕੋਲੇ ਹਰਾ ਫਰੋਜੀ ਜਿਹਾ ਕਲਰ, ਬਹੁਤ ਜ਼ਿਆਦਾ ਪਿਆਰੇ ਜਿਹੇ ਸ਼ੇਡ ਨੇ। ਜਿਹੜੀਆਂ ਮੇਰੀਆਂ ਭੈਣਾਂ ਦੀ ਡਾਰਕ ਕਲਰਾਂ ਦੀ ਰਿਕੁਆਇਰਮੈਂਟ ਸੀਗੀ, ਉਹਨਾਂ ਲਈ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਪ੍ਰਿੰਟਿੰਗ ਆ ਗਈ ਆ। ਬਾਕੀ ਜਿਹੜਾ ਬੇਸ ਆ ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਫੈਬਰਿਕ ਆ ਇੱਕ ਨੰਬਰ ਹੈਗਾ। ਡਿਜ਼ਾਈਨਿੰਗ ਆਪਾਂ ਤੁਹਾਨੂੰ ਖੋਲ ਕੇ ਚੈੱਕ ਕਰਵਾਉਂਦੇ ਆ, ਬਹੁਤ ਜ਼ਿਆਦਾ ਵਧੀਆ ਹੈਗੀ, ਦੇਖ ਸਕਦੇ ਹੋ। ਦੁਪੱਟਾ ਗਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਵਧੀਆ ਪਿਓਰ ਦਾ ਲੱਗਿਆ ਹੋਇਆ। ਇਹਨਾਂ ਦਾ ਸੂਟਾਂ ਦਾ ਰੇਟ 800 ਰੁਪਈਆ ਰਹਿਣ ਵਾਲਾ ਗਾ। ਦੁਪੱਟੇ ਪੂਰੇ ਖੁੱਲੇ ਡੁੱਲੇ ਮਿਲਣਗੇ। ਇਹ ਸੈਕੰਡ ਡਿਜ਼ਾਈਨ ਆ ਗਿਆ ਆਪਣੇ ਕੋਲੇ। ਇੱਕ ਇਹਦੇ ਵਿੱਚ ਅੱਗੇ ਰੰਗ ਆ ਗਿਆ ਆਪਣੇ ਕੋਲੇ ਯੈਲੋ ਮਸਟਰਡ ਜਿਹਾ, ਆਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਪਿਓਰ ਦਾ ਦੁਪੱਟਾ, ਇਹਦੇ ਨਾਲ ਸੇਮ ਡਿਜ਼ਾਈਨ ਦਾ ਦੁਪੱਟਾ ਮਿਲੂਗਾ। ਤੇ ਅਗਲਾ ਆਪਣੇ ਕੋਲੇ ਆ ਗਿਆ ਜਿਹੜਾ ਕਲਰ ਆ ਗਿਆ ਪਰਪਲ ਜਿਹੇ ਸ਼ੇਡ ਤੇ ਆ ਗਿਆ ਇਹ, ਜਾਮਨੀ ਜਿਹੀ ਟੋਨ ਤੇ ਆਗਾ, ਚੈੱਕ ਕਰ ਸਕਦੇ ਹੋ ਤੁਸੀਂ, ਕਾਫੀ ਜਾਮਨੀ ਜਿਹਾ ਕਹਿ ਸਕਦੇ ਆਂਗੇ ਆਪਾਂ ਇਹਨੂੰ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਬਹੁਤ ਜ਼ਿਆਦਾ ਸੋਹਣਾ ਜਿਹਾ। ਡਿਜ਼ਾਈਨਿੰਗ ਤੇ ਚੈੱਕ ਕਰ ਸਕਦੇ ਹੋ। 800 ਰੁਪਏ ਇਹਨਾਂ ਦਾ ਰੇਟ ਰਹਿਣ ਵਾਲਾ ਸੂਟਾਂ ਦਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਕਲਰ ਡਿਜ਼ਾਈਨ, ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਕਨਫਰਮ ਕਰ ਸਕਦੇ ਹੋ, ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਪਲੀਜ਼ ਰਿਕੁਐਸਟ ਹੈ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।